ਓਕੇ, ਅੱਜ ਆਪਾਂ ਸਿੱਖਦੇ ਹਾਂ ਊੜੇ, ਐੜੇ ਤੇ ਈੜੀ ਦੇ ਨਾਲ ਕਿਹੜੀਆਂ-ਕਿਹੜੀਆਂ ਮਾਤਰਾਵਾਂ ਲੱਗਦੀਆਂ ਨੇ, ਫਿਕਸ ਮਾਤਰਾਵਾਂ ਨੇ। ਜਿਵੇਂ ਮਾਤਰਾਵਾਂ ਨੇ ਆਪਣੇ ਕੋਲੇ ਮੁਕਤਾ ਆ, ਫਿਰ ਉਸ ਤੋਂ ਬਾਅਦ ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦੁਲੰਕੜ, ਲਾਂ, ਦੁਲਾਂ, ਹੋੜਾ, ਕਨੌੜਾ, ਬਿੰਦੀ, ਟਿੱਪੀ ਤੇ ਜੇ ਵੈਸੇ ਲਿਖਣੀ ਹੋਵੇ ਫਿਰ ਇੱਕ ਅੱਧਕ ਦੀ ਮਾਤਰਾ ਹੋਰ ਵੀ ਪਾ ਸਕਦੇ ਹਾਂ। ਹੁਣ ਇਹਨਾਂ ਚੋਂ ਕਿਹੜੀਆਂ-ਕਿਹੜੀਆਂ ਮਾਤਰਾਵਾਂ ਕਿਹੜੇ-ਕਿਹੜੇ ਅੱਖਰ ਨਾਲ ਜਾਣਗੀਆਂ? ਊੜੇ ਦੀਆਂ ਆਪਣੀਆਂ ਫਿਕਸ ਮਾਤਰਾਵਾਂ ਨੇ, ਐੜੇ ਦੀਆਂ ਆਪਣੀਆਂ ਤੇ ਈੜੀ ਦੀਆਂ ਆਪਣੀਆਂ। ਊੜੇ ਦੇ ਨਾਲ ਨਾ ਕੰਨਾ ਲੱਗਣਾ, ਨਾ ਸਿਹਾਰੀ, ਨਾ ਬਿਹਾਰੀ। ਊੜੇ ਦੇ ਨਾਲ ਔਂਕੜ ਲੱਗ ਸਕਦਾ, ਲਿਖਣਾ ਹੋਵੇ ਓਂਕਾਰ। ਊੜੇ ਦੇ ਨਾਲ ਦੁਲੈਂਕੜ ਲੱਗਣਗੇ, ਲਿਖਣਾ ਹੋਵੇ ਊਠ। ਊੜੇ ਦੇ ਨਾਲ ਨਾ ਲਾਂ ਲੱਗਣੀ ਹੈ, ਨਾ ਦੁਲਾਵਾਂ ਲੱਗਣੀ ਹੈ। ਊੜੇ ਦੇ ਨਾਲ ਹੋੜਾ ਲੱਗ ਸਕਦਾ ਆ ਤੇ ਅੱਖਰ ਬਣ ਜਾਣਾ ਆ ਖੁੱਲੇ ਮੂੰਹ ਵਾਲਾ ਤੇ ਲਿਖਣਾ ਹੋਵੇ ਓਪਤ। ਕਨੌੜਾ ਸ਼ਬਦ ਇਹ ਊੜੇ ਨਾਲ ਨਹੀਂ ਲੱਗਣਾ। ਬਿੰਦੀ ਊੜੇ ਨਾਲ ਲੱਗ ਸਕਦੀ ਹੈ, ਜਿੱਦਾਂ ਉੱਪਰ ਓਂਕਾਰ ਲਿਖਿਆ ਇਸੇ ਤਰ੍ਹਾਂ ਦੇ ਨਾਲ। ਟਿੱਪੀ ਊੜੇ ਦੇ ਨਾਲ ਨਹੀਂ ਆਉਣੀ। ਅੱਧਕ ਊੜੇ ਦੇ ਉੱਪਰ ਨਹੀਂ ਆਉਂਦਾ, ਪਰ ਜੇ ਕੋਈ ਨੈਕਸਟ ਅੱਖਰ ਹੋਵੇ ਤਾਂ ਉਹਦੇ ਉੱਪਰ ਅੱਧਕ ਦੀ ਵਰਤੋਂ ਹੋ ਸਕਦੀ ਹੈ। ਐੜੇ ਨਾਲ ਕਿਹੜੀਆਂ ਮਾਤਰਾਵਾਂ ਆਉਣਗੀਆਂ? ਐੜੇ ਨਾਲ ਕੰਨਾ ਆਊਗਾ ਤੇ ਬਣ ਜੂਗਾ ਆਨੰਦ। ਐੜੇ ਨਾਲ ਨਾ ਸਿਹਾਰੀ ਲੱਗਣੀ, ਨਾ ਬਿਹਾਰੀ ਲੱਗਣੀ। ਐੜੇ ਨਾਲ ਨਾ ਔਂਕੜ ਲੱਗਣਾ, ਨਾ ਦੁਲੈਂਕੜ ਲੱਗਣਾ, ਨਾ ਲਾਂ ਲੱਗਣੀ। ਐੜੇ ਨਾਲ ਦੁਲਾਵਾਂ ਲੱਗਣਗੀਆਂ ਤੇ ਬਣੂਗਾ ਐਨਕ। ਐੜੇ ਦੇ ਨਾਲ ਹੋੜਾ ਨਹੀਂ ਲੱਗਦਾ, ਐੜੇ ਨਾਲ ਕਨੌੜਾ ਲੱਗਦਾ ਆ। ਕਨੌੜਾ ਲੱਗੂਗਾ ਤੇ ਬਣੂਗਾ ਔਰਤ। ਐੜੇ ਨਾਲ ਬਿੰਦੀ ਨਹੀਂ ਲੱਗਦੀ, ਟਿੱਪੀ ਲੱਗਦੀ ਹੈ ਤੇ ਅੱਖਰ ਬਣ ਸਕਦਾ ਆ ਅੰਬ। ਐੜੇ ਨਾਲ ਅੱਧਕ ਵੀ ਲੱਗ ਸਕਦਾ ਆ ਤੇ ਅੱਖਰ ਲੱਗ ਬਣੇਗਾ ਅੱਜ। ਈੜੀ ਦੇ ਨਾਲ ਇਹਦੀਆਂ ਆਪਣੀਆਂ ਮਾਤਰਾਵਾਂ ਨੇ। ਈੜੀ ਨਾਲ ਕੰਨਾ ਨਹੀਂ ਲੱਗਦਾ, ਈੜੀ ਨਾਲ ਸਿਹਾਰੀ ਲੱਗਦੀ ਹੈ ਇੱਕ। ਈੜੀ ਨਾਲ ਬਿਹਾਰੀ ਲੱਗਦੀ ਹੈ ਈਦ। ਈੜੀ ਨਾਲ ਔਂਕੜ ਨਹੀਂ ਲੱਗਦਾ, ਦੁਲੈਂਕੜ ਨਹੀਂ ਲੱਗਦਾ। ਈੜੀ ਨਾਲ ਲਾਂ ਲੱਗਦੀ ਹੈ ਏਕ। ਈੜੀ ਨਾਲ ਦੁਲਾਵਾਂ ਨਹੀਂ ਲੱਗਣੀਆਂ, ਈੜੀ ਨਾਲ ਹੋੜਾ ਨਹੀਂ ਲੱਗਣਾ, ਈੜੀ ਨਾਲ ਕਨੌੜਾ ਨਹੀਂ ਲੱਗਣਾ। ਈੜੀ ਨਾਲ ਬਿੰਦੀ ਲੱਗ ਸਕਦੀ ਹੈ ਜੇ ਲਿਖਣਾ ਹੋਵੇ ਈਂਧਣ। ਈੜੀ ਦੇ ਨਾਲ ਟਿੱਪੀ ਨਹੀਂ ਲੱਗਣੀ, ਈੜੀ ਦੇ ਨਾਲ ਅੱਧਕ ਨਹੀਂ ਲੱਗਣਾ। ਤੋ ਇਹ ਇਹਨਾਂ ਦੀਆਂ ਆਪਣੀਆਂ ਫਿਕਸਡ ਮਾਤਰਾਵਾਂ ਨੇ।